ਪਿੱਛੇ ਨਿਸ਼ਾਨ ਹੈ, ਕੀ ਗੱਲਬਾਤ ਹੋਈ ਹੈ?
ਸਾਥੋਂ ਨਾ ਅਹ, ਸਕੂਲ ਦਾ ਕੰਮ ਕਰਾਉਂਦੇ ਸੀਗੇ, ਮੈਂ ਨਹੀਂ ਕੀਤਾ ਤਾਂ ਮਾਰਿਆ।
ਕੌਣ ਕੰਮ ਕਰਾਉਂਦੇ ਸੀਗੇ?
ਜਸਵਿੰਦਰ।
ਜਸਵਿੰਦਰ ਸਰ। ਸਕੂਲ 'ਚ?
ਪ੍ਰਾਇਮਰੀ ਚ।
ਪ੍ਰਾਇਮਰੀ 'ਚ ਕਾਹਦਾ ਕੰਮ ਕਰਾਉਂਦੀ ਬੇਟਾ?
ਲੱਕੜਾਂ ਚੁਕਾਉਂਦੇ ਸੀਗੇ।
ਅੱਛਾ, ਵੀ ਤੁਸੀਂ ਚੱਕਿਆ ਨਹੀਂ, ਫਿਰ ਕਾਹਦੇ ਨਾਲ ਮਾਰਿਆ ਤੁਹਾਨੂੰ?
ਫੱਟੀ ਨਾਲ।
ਫੱਟੀ ਨਾਲ ਮਾਰਿਆ ਹੈਗਾ।
ਸਰਕਾਰੀ ਸਕੂਲ ਦੇ ਅਧਿਆਪਕ ਨੇ ਚੌਥੀ ਜਮਾਤ ਦੇ ਵਿੱਚ ਪੜ੍ਹ ਰਹੇ ਬੱਚੇ ਦੀ ਕੀਤੀ ਕੁ ਟ/ਮਾਰ। ਬੱਚੇ ਨੇ ਕਿਹਾ ਕਿ ਅਧਿਆਪਕ ਦੇ ਵੱਲੋਂ ਕਰਵਾਇਆ ਜਾ ਰਿਹਾ ਸੀ ਸਕੂਲ ਦੇ ਵਿੱਚ ਲੱਕੜਾਂ ਚੁੱਕਣ ਦਾ ਕੰਮ, ਤਾਂ ਜਦੋਂ ਉਸਨੇ ਲੱਕੜਾਂ ਚੁੱਕਣ ਨੂੰ ਮਨਾ ਕੀਤਾ ਤਾਂ ਅਧਿਆਪਕ ਨੇ ਬੱਚੇ ਦੀ ਕੁ ਟ/ਮਾਰ ਕੀਤੀ ਹੈ, ਉਸ ਦੀ ਫੈਂਟੀ ਲਾਈ ਹੈ। ਤਾਂ ਜਿਸ ਤੋਂ ਬਾਅਦ ਬੱਚੇ ਨੂੰ ਹਸਪਤਾਲ ਦਾਖਲ ਕਰਵਾ ਦਿੱਤਾ ਹੈ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਤਾਂ ਜਦੋਂ ਇਸ ਬਾਬਤ ਸਕੂਲ ਦੇ ਅਧਿਆਪਕ ਦੇ ਨਾਲ ਗੱਲਬਾਤ ਕੀਤੀ ਤਾਂ ਪੁੱਛਿਆ ਕਿ ਤੁਸੀਂ ਬੱਚੇ ਨੂੰ ਕਿਉਂ ਕੁੱਟਿਆ, ਤਾਂ ਉਸਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀ ਕੀ ਗੱਲਬਾਤ ਹੋਈ?
ਸਰ, ਇਹਨਾਂ ਤੋਂ ਸਫਾਈ ਕਰਾਉਂਦੇ ਸੀ ਸਕੂਲ ਵਿੱਚ।
ਹਾਂਜੀ।
ਤੇ ਪਹਿਲੇ ਦੋ ਦਿਨ ਤਾਂ ਸਫਾਈਆਂ ਕਰਾਈਆਂ, ਤੀਜੇ ਦਿਨ ਬੱਚਾ ਕਹਿੰਦਾ ਮੈਂ ਜਾਣਾ ਨਹੀਂ, ਮੈਨੂੰ ਚੱਕਰ ਆ ਗਿਆ ਸੀ, ਗਰਮੀ ਬਹੁਤ ਜ਼ਿਆਦਾ ਸੀ।
ਹੂੰ।
ਮਤਲਬ ਲੱਕੜਾਂ ਚਕਾਈਆਂ, ਇੱਟਾਂ ਚਕਾਈਆਂ ਜੀ, ਘਾਹ ਪਟਾਏ ਇਹਨਾਂ ਤੋਂ।
ਹਾਂਜੀ।
ਤੇ ਫਿਰ ਇੱਕ ਦਿਨ ਮੈਂ ਬੱਚੇ ਨੂੰ ਨਹੀਂ ਭੇਜਿਆ ਜੀ, ਮੈਂ ਕਿਹਾ ਚੱਲ ਗਰਮੀ ਆ, ਤੂੰ ਰਹਿਣ ਦੇ, ਨਾ ਜਾਈ।
ਜੀ।
ਤੇ ਅੱਜ ਫੇਰ ਹੀ ਉਹ ਕਹਿੰਦੇ ਸੇਮ ਇਹੀ ਕੰਮ ਕਰੋ ਜੀ। ਬੱਚੇ ਨੇ ਮਨਾ ਕਰਤੇ ਜੀ, ਇਸੇ ਗੱਲੋਂ ਉਹਨਾਂ ਨੂੰ ਕੁੱਟਿਆ ਜੀ।
ਕਿਹਨਾਂ ਨੇ ਕੁੱਟਿਆ ਜੀ?
ਜਸਵਿੰਦਰ ਸਰ ਨੇ ਜੀ।
ਜੀ ਉਹ
ਉਹ ਪ੍ਰਾਇਮਰੀ ਸਕੂਲ ਆ ਜੀ, ਪਿੰਡ ਬਹਿਬਲ ਖੁਰਦ।
ਜੀ।
ਹਾਂਜੀ।
ਤੇ ਤੁਸੀਂ ਉਹਨਾਂ ਨੂੰ ਜਾ ਕੇ ਮਿਲੇ ਨਹੀਂ ਵੀ ਬੱਚੇ ਨਾਲ ਕਿਸ ਤਰ੍ਹਾਂ ਦੇ ਹਾਲਾਤ ਕੀਤੇ ਗਏ?
ਬੱਚਾ ਜਦੋਂ ਘਰੇ ਆਏ ਸਾਨੂੰ ਤਾਂ ਉਦੋਂ ਪਤਾ ਲੱਗਿਆ ਜੀ, ਬੱਚਾ ਮਤਲਬ ਸਾਈਕਲ ਹੀ ਤੇ ਜਾਂਦਾ ਸੀ ਸਕੂਲ।
ਹਾਂਜੀ।
ਲੋਕਲ ਹੀ ਹੈ ਸਕੂਲ ਪਿੰਡ ਬਹਿਬਲ ਖੁਰਦ, ਤੇ ਬੱਚਾ ਮਸਾਂ ਹੀ ਘਰੇ ਆਏ, ਬ- ਮਤਲਬ ਸਾਈਕਲ ਹੀ ਵੀ ਇਹਨੇ ਬਾਹਰ 'ਚ ਹੀ ਸੁੱਟਤੀ, ਬਸਤਾ ਵੀ।
ਜੀ।
ਤੇ ਉਦੋਂ ਸਾਨੂੰ ਪਤਾ ਲੱਗਿਆ ਜੀ, ਤੇ ਉਹ ਉਸ ਟਾਈਮ ਜਦੋਂ ਅਸੀਂ ਸਕੂਲ ਗਏ ਜੀ, ਉਸ ਟਾਈਮ ਛੁੱਟੀ ਹੋ ਚੁੱਕੀ ਸੀ।
ਹਾਂਜੀ।
ਸਕੂਲ ਬੰਦ ਹੋ ਗਿਆ ਸੀਗਾ ਜੀ।
ਤੇ ਹੁਣ ਤੁਸੀਂ ਹਸਪੀਟਲ ਆਏ ਹੋ?
ਹਾਂਜੀ।
ਹਾਂਜੀ, ਮਾਸਟਰ ਜਸਵਿੰਦਰ ਸਿੰਘ ਜੀ।
ਹਾਂਜੀ ਹਾਂਜੀ ਸਰ।
ਹਾਂਜੀ, ਵਿਪਨ ਗੋਇਲ ਬੋਲ ਰਿਹਾ ਜੀ, ਪ੍ਰੈਸ ਰਿਪੋਰਟਰ ਜੈਤੋ ਤੋਂ ਜੀ।
ਹਾਂਜੀ ਸਰ।
ਅੱਛਾ, ਇੱਕ ਬੱਚੇ ਵੱਲੋਂ ਐਲੀਗੇਸ਼ਨ ਲਗਾਇਆ ਗਿਆ ਹੈਗਾ ਵੀ ਪਹਿਲਾਂ ਤਾਂ ਕੰਮ ਕਰਾਇਆ ਗਿਆ ਹੈਗਾ ਤੇ ਬਾਅਦ ਚ ਕੰਮ ਨਹੀਂ ਕੀਤਾ ਤਾਂ ਅ, ਫੱਟੀ ਨਾਲ ਕੁ ਟ/ਮਾਰ ਕੀਤੀ ਗਈ ਹੈ ਜੀ।
ਬਟ ਸਰ, ਪੇਰੈਂਟਸ ਵੀ ਕੋਈ ਵੀ ਗੱਲ ਸੀ, ਪਹੁੰਚਣ ਤੋਂ ਪਹਿਲਾਂ ਤੁਹਾਡੇ ਕੋਲ ਮੈਨੂੰ ਤਾਂ ਉਹ ਪੁੱਛ ਲੈਂਦੇ ਸਕੂਲ ਚ ਆ ਕੇ।
ਹਾਂਜੀ ਹਾਂਜੀ।
ਸਰ, ਜੇ ਆਪਣਾ ਇੱਕ ਸਟੈਪ ਤੇ ਕੋਈ ਮਸਲਾ ਨਹੀਂ ਹੱਲ ਹੁੰਦਾ, ਦੂਜੇ ਸਟੈਪ ਤਾਂ ਆਪਾਂ ਤਾਂ ਹੀ ਚੱਕਦੇ ਨਹੀਂ।
ਨਹੀਂ ਨਹੀਂ, ਕੀ ਪੂਰਾ ਮਾਮਲਾ ਕੀ ਹੈ ਸਰ?
ਮਾਮਲਾ ਸਰ ਇਹ ਬੱਚਿਆਂ ਨੂੰ ਹੋਮਵਰਕ ਪਾ ਕੇ ਜਦੋਂ ਵੀ ਵਾਸ਼ਰੂਮ ਗਏ ਮੈਂ, ਉਦੋਂ ਇਹ ਬੱਚਾ ਪ- ਹਮੇਸ਼ਾ ਪਹਿਲੀ ਕਲਾਸ ਦੇ ਪਹਿਲੇ ਬੈਂਚ ਤੇ ਬੈਠਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਇੱਕ ਹੋਰ ਬੱਚਾ, ਉਹਨੇ ਇਹਨਾਂ ਦੋਹਾਂ ਨੂੰ ਕਿਹਾ ਵੀ ਤੁਸੀਂ ਅੱਡੋ ਅੱਡ ਬੈਂਚਾਂ ਤੇ ਬੈਠਣਾ, ਆਪਸ ਵਿੱਚ ਦੀ ਇਹ ਬਹੁਤ ਦੋਵੇਂ ਸ਼ਰਾਰਤੀ ਹੈ, ਦੋਵੇਂ ਲੜਦੇ ਝਗੜਦੇ ਰਹਿੰਦੇ ਆ।
ਜੀ ਸਰ।
ਤੇ ਉਹ ਦੂਜਾ ਬੱਚਾ ਵੀ ਇਹਦੇ ਕੋਲ ਆ ਕੇ, ਮੈਂ ਕਿਹਾ ਵੀ ਇੱਕ ਜਣਾ ਪਿੱਛੇ ਬੈਠ ਜਾਓ, ਉਹ ਪਿੱਛੇ ਬਿਠਾਇਆ। ਫੇਰ ਫੇਰ ਉਹ ਅੱਧੀ ਛੁੱਟੀ ਤੋਂ ਪਹਿਲਾਂ ਹੀ ਫੇਰ ਇਕੱਠੇ ਹੋ ਗਏ।
ਹਾਂਜੀ।
ਉਹ ਟੀਚਰ ਨੂੰ ਹੁਣ ਅਹ, ਸਾਰੀ ਦਿਹਾੜੀ ਉਹ ਤਾਂ ਨਹੀਂ, ਵਾਸ਼ਰੂਮ ਵਗੈਰਾ ਪਾਣੀ ਪੀਣ ਜਾਣਾ ਹੀ ਪੈਂਦਾ ਕਲਾਸ ਚੋਂ ਨਿਕਲ ਕੇ ਬਾਹਰ।
ਬਿਲਕੁਲ ਬਿਲਕੁਲ ਜੀ।
ਵੀ ਇੱਕ ਦੋ ਮਿੰਟ ਤਾਂ ਕਲਾਸ ਸੁੰਨੀ ਰਹਿ ਜਾਂਦੀ, ਖਾਲੀ ਰਹਿ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਬੱਚੇ ਨੇ ਅੱਗੇ ਵੀ ਇੱਕ ਦੋ ਵਾਰੀ ਸ਼ਰਾਰਤਾਂ ਕੀਤੀਆਂ ਸੀ, ਉਹਦੇ ਅੱਗੇ ਵੀ ਇੱਕ ਦੋ ਵਾਰੀ ਬੱਚਿਆਂ ਦੇ ਇੱਕ ਦੇ ਪਿਛਲੇ ਸਾਲ ਵੀ ਉਹ ਸ਼ਰਾਰਤਾਂ ਬੱਚੇ ਉਸ ਲੈਵਲ ਤੇ ਸਾਰੀ ਕਰਦੇ, ਬੱਚਿਆਂ ਨੂੰ ਝਿੜਕਿਆ ਗਿਆ ਹੋਣਾ।
ਜੀ। ਨਹੀਂ ਨਹੀਂ, ਝਿੜਕਿਆ ਨਹੀਂ ਜੀ, ਕੁੱਟਿਆ ਗਿਆ ਹੈਗਾ, ਉਹਦੇ ਨਿਸ਼ਾਨ ਪਏ ਵੀ ਹੈ ਪਿੱਛੇ ਜੀ, ਬੈਕ ਸਾਈਡ ਤੇ।
ਅੱਛਾ ਜੀ। ਉਹ ਸਰ, ਉਹ ਕੋਈ ਵੀ ਗੱਲ ਸੀ ਨਾ, ਫਿਰ ਪੇਰੈਂਟਸ ਨੂੰ ਆ ਕੇ ਇੱਕ ਵਾਰੀ ਕਲੀਅਰ ਕਰ ਲੈਂਦੇ ਮੇਰੇ ਨਾਲ ਜੇ।
ਨਹੀਂ, ਤੁਹਾਡੇ ਤੁਹਾਡੇ ਵੱਲੋਂ ਕੋਈ ਕੁੱਟਿਆ ਗਿਆ ਜਾਂ ਕਿਸ ਤਰ੍ਹਾਂ ਜੀ ਫੱਟੀਆਂ ਨਾਲ?
ਨਹੀਂ ਨਹੀਂ ਸਰ, ਫੱਟੀਆਂ ਨਾਲ ਬੱਚੇ ਹੁਣ ਐਡੇ ਲੈਵਲ ਦੇ ਤਾਂ ਹੈਗੇ, ਵੀਹ ਸਾਲ ਮੈਨੂੰ ਉਸ ਸਕੂਲ 'ਚ ਹੋ ਕੇ ਲੱਗੇ ਨੂੰ, ਤੇ ਇਸ ਸਾਲ ਦੇ ਬਾਕੀ ਉਹੀ ਪਿੰਡ ਆ ਮੇਰਾ ਜੀ।
ਹਾਂਜੀ ਹਾਂਜੀ। ਨਹੀਂ, ਉਹ ਬੱਚੇ ਦੇ ਨਿਸ਼ਾਨ ਪਏ ਹੋਏ ਜੀ, ਬੱਚੇ ਨੇ ਆਪ ਬਿਆਨ ਦਿੱਤੇ, ਕਹਿੰਦੇ ਜੀ ਮੈਂ ਕੰਮ ਨਹੀਂ ਕੀਤਾਗਾ ਤੇ ਮੇਰੇ ਤੋਂ ਕੰਮ ਕਰਵਾਉਂਦੇ ਸੀਗੇ, ਇਸ ਕਰਕੇ।
ਕਾਹਦਾ ਕੰਮ ਕਰਾਉਂਦੇ ਸੀ ਜੀ ਸਰ?
ਕੋਈ ਮਤਲਬ ਕਿ ਇੱਟਾਂ ਵਗੈਰਾ ਢਵਾਉਂਦੇ ਸੀ ਜਾਂ ਹੋਰ?
ਉਹਨਾਂ ਨੇ ਇੱਟਾਂ ਵਗੈਰਾ ਦਾ ਕੰਮ ਹੀ ਹੈ ਨਹੀਂ ਸਕੂਲ 'ਚ ਕੋਈ ਵੀ ਸਰ।
ਹਾਂਜੀ ਹਾਂਜੀ।
ਕੋਈ ਕੰਮ ਹੀ ਨਹੀਂ ਇੱਟਾਂ ਦਾ ਆਪਣੇ ਸਕੂਲ 'ਚ ਹੈ ਨਹੀਂ ਕੋਈ ਵੀ ਕਿਤੇ ਵੀ।
ਜੀ ਸਰ।
ਹਾਂਜੀ, ਤੇ ਨਾ ਹੀ ਇਹਨਾਂ ਬੱਚਿਆਂ ਨੂੰ ਕਿਤੇ, ਚੌਥੀ ਵਾਲੇ ਬੱਚੇ ਉਸ ਲੈਵਲ ਦਾ ਕੰਮ ਕਰ ਹੀ ਨਹੀਂ ਸਕਦੇ।
ਤੇ ਉਹਦਾ ਇਹੀ। ਬਿਲਕੁਲ ਬਿਲਕੁਲ ਜੀ।
ਸਾਡੇ ਤਾਂ ਸਰ ਉਹ ਨਰਿਆ ਜੀ ਕੋਈ ਵੀ ਕੰਮ ਅਸੀਂ ਉਹ ਸਾਡੇ ਸਰਪੰਚ ਸਾਹਿਬ ਹੈਗੇ, ਉਹਨਾਂ ਨੂੰ ਨਰੇਗਾ ਵਾਲੇ ਬੰਦੇ ਭੇਜ ਦਿੰਦੇ ਆ, ਉਹ ਕਰਵਾ ਦਿੰਦੇ ਆ ਸਾਫ਼ ਸਫਾਈ। ਅਸੀਂ ਪਹਿਲਾਂ ਹੀ ਕਰਾ ਕੇ ਹਟੇ ਛੁੱਟੀਆਂ 'ਚ।
ਜੀ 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 ਜੀ। ਨਹੀਂ, ਮਤਲਬ ਕਿ ਹੁਣ ਤੁਹਾਡੇ ਵੱਲੋਂ ਕੋਈ ਫੱਟਿਆਂ ਨਾਲ ਫੱਟੀਆਂ ਨਾਲ ਕੁੱਟਿਆ ਗਿਆ ਜਾਂ ਨਹੀਂ ਕੁੱਟਿਆ ਕੁੱਟਿਆ ਗਿਆ ਜੀ, ਕਿਸ ਤਰ੍ਹਾਂ ਇਹਦੇ ਬਾਰੇ?
ਨਹੀਂ ਸਰ, ਫੱਟੀਆਂ ਨਾਲ ਨਹੀਂ ਕੋਈ, ਫੱਟੀਆਂ ਨਾਲ ਕਿਵੇਂ ਕੁੱਟ ਸਕਦੇ ਆ ਬੱਚੇ ਨੂੰ?
ਅ, ਬਾਈ ਜੀ, ਇਹ ਅ, ਬੱਚਾ ਪੜ੍ਹਦਾ ਜੀ ਸਰਕਾਰੀ ਸਕੂਲ ਬਹਿਬਲ ਖੁਰਦ ਜੀ, ਤੇ ਉਹ ਦੋ ਕੁ ਦਿਨ ਪਹਿਲਾਂ ਜੋ ਸਕੂਲ ਖੁੱਲ੍ਹਿਆ ਜੀ, ਇਹ ਬੱਚਾ ਗਿਆ ਸੀ ਤੇ ਤੋਂ ਕੰਮ ਪਹਿਲਾਂ ਕਰਾਉਂਦੇ ਰਹੇ ਜੀ।
ਹਾਂਜੀ। ਹੂੰ।
ਕੰਮ ਮਤਲਬ ਜਿਵੇਂ ਇੱਟਾਂ ਚੁਕਵਾਤੀਆਂ ਜੀ ਤੇ ਘਾਹ ਪਟਾਤਾ, ਲੱਕੜਾਂ ਜੀ, ਦਰਖਤ ਡਿੱਗੇ ਸੀ, ਲੱਕੜਾਂ ਵਿੱਚ ਚੁਕਾਉਣ ਲੱਗੇ।
ਹਾਂਜੀ।
ਇਹ ਬੱਚਾ ਦੋ ਦਿਨ ਚੱਕਦਾ ਰਿਹਾ ਜੀ, ਤੀਜੇ ਦਿਨ ਕਹਿੰਦਾ ਮੈਂ ਕੱਲ੍ਹ ਨਹੀਂ ਜਾਣਾ, ਯਾਨੀ ਕੱਲ੍ਹ ਕਹਿੰਦਾ ਮੈਂ ਨਹੀਂ ਜਾਣਾਗਾ।
ਹੂੰ।
ਅਸੀਂ ਕਿਹਾ ਚੱਲ ਰਹਿਣ ਦੇ, ਨਾਲ ਜਾ ਤੁਸੀਂ, ਮੰਨ ਲਓ ਵੀ ਜੇ ਤੂੰ ਜਾਣਾ ਤਾਂ ਕਹਿ ਦੀ ਵੀ ਮੈਂ ਕੰਮ ਨਹੀਂ ਕਰਨਾ ਨਾ ਜੀ।
ਬਿਲਕੁਲ ਜੀ।
ਤੇ ਫਿਰ ਇਹ ਮਤਲਬ ਕੱਲ੍ਹ ਗਿਆ ਨਹੀਂ, ਅੱਜ ਅਸੀਂ ਧੱਕੇ ਨਾਲ ਭੇਜਿਆ ਇਹਨੂੰ।
ਹਾਂਜੀ।
ਅੱਜ ਆ ਕੇ ਫਿਰ ਇਹਨੂੰ ਕਹਿੰਦਾ ਵੀ ਇੱਟਾਂ ਚੱਕ ਕੇ ਲਿਆ ਉੱਧਰੋਂ ਜੀ। ਇਹ ਅ, ਜਸਵਿੰਦਰ ਸਰ ਜੀ ਕਹਿੰਦਾ ਵੀ ਇੱਟਾਂ ਚੱਕ ਲਿਆ।
ਕੌਣ ਕਹਿੰਦੇ? ਹਾਂ।
ਇਹ ਕਹਿੰਦਾ ਮੈਨੂੰ ਘਰਦਿਆਂ ਨੇ ਕਿਹਾ ਵੀ ਕਾ- ਇਹ ਕੰਮ ਨਹੀਂ ਕਰਨਾ, ਸਿਰਫ ਪੜ੍ਹਾਈ ਕਰਨੀ ਹੈ।
ਹਾਂਜੀ।
ਤੇ ਇਹਨੂੰ ਫੜ ਲਿਆ ਜੀ, ਫੜ ਕੇ ਟੇਬਲ ਤੇ ਪਾ ਕੇ ਤੇ ਇਹਨੂੰ ਕੁੱਟਿਆ ਜੀ।
ਕੋਈ ਪਤਾ ਲੱਗਿਆ ਕਾਹਦੇ ਨਾਲ ਕੁੱਟਿਆ?
ਅ, ਫੱਟੀ ਦੱਸਦਾ ਜੀ ਬੱਚਾ, ਕਹਿੰਦਾ ਫੱਟੀ ਸੀ ਕਾਫੀ।
ਜੀ ਜੀ।
ਫੱਟੀ, ਹਾਂਜੀ ਫੱਟੀ।
ਕਿਹੜੀ ਕਲਾਸ ਪੜ੍ਹਦਾ ਜੀ ਬੱਚਾ?
ਇਹ ਚੌਥੀ ਕਲਾਸ 'ਚ ਹੈ ਜੀ।
ਕਿੰਨੀ ਉਮਰ ਕਿੰਨੀ ਹੈ?
ਉਮਰ ਸੱਤ ਕੁ ਸਾਲ ਹੈ ਜੀ। ਹਾਂਜੀ, ਫਾਦਰ ਦੀ ਡੈਥ ਹੋਈ ਵੀ ਹੈ ਜੀ।
ਜੀ, ਇਹਦੇ ਫਾਦਰ ਵਗੈਰਾ? ਜੀ।
ਹਾਂਜੀ।
ਮਤਲਬ ਕਿ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਵੀ ਇੱਕ ਬੱਚੇ ਨੂੰ ਕੁੱਟਮਾਰ ਕਰਨਾ ਹੈਗਾ ਕੀ?
ਬਹੁਤ ਬਹੁਤ ਮਾੜੀ ਘਟਨਾ ਕੀਤੀ ਹੈ ਜੀ ਇਹ ਨਾ। ਮਤਲਬ ਜਿਹੜਾ ਟੀਚਰ ਹੁੰਦਾ ਜੀ, ਉਹ ਇੱਕ ਮੰਨ ਲਓ ਸਾਰੇ ਬੱਚੇ ਬਰਾਬਰ ਹੁੰਦੇ ਆ ਨਾ ਜੀ ਉਹਨੂੰ।
ਜੈਤੋ ਹਸਪੀਟਲ ਆਏ ਹੋ, ਕੀ ਕਹਿ ਰਹੇ ਜੀ?
ਹਾਂਜੀ, ਇਹ ਹੁਣ ਇਹਨਾਂ ਨੇ ਰੈਫਰ ਕਰਤਾ ਜੀ, ਕਹਿੰਦੇ ਮੈਡੀਕਲ ਲੈ ਜਾਓ।
ਜੀ।
ਹਾਂਜੀ।
ਹੁਣ ਤੁਸੀਂ ਮੈਡੀਕਲ ਜਾ ਰਹੇ ਹੋ?
ਹਾਂਜੀ, ਮੈਡੀਕਲ ਜਾ ਰਹੇ ਹਾਂ ਜੀ। ਹਾਂਜੀ।
ਹੁਣ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਇਹ ਤਾਂ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾਵੇ ਜੀ, ਤੇ ਮੰਨ ਲਓ ਜਿਹੜੀ ਉਹਦੀ ਬਦਲੀ ਕੀਤੀ ਜਾਵੇ ਜਾਂ ਉਹਨੂੰ ਡਿਸਮਿਸ ਕੀਤਾ ਜਾਵੇ।
ਜੀ।
ਹਾਂਜੀ, ਉਹ ਮਤਲਬ ਆਇਆ ਸੀ ਬੱਚਾ ਸਕੂਲ ਵਿੱਚੋਂ, ਮਤਲਬ ਸਕੂਲ ਵਿੱਚ ਬੱਚੇ ਦੀ ਟੀ- ਅਹ ਕੁੱਟਮਾਰ ਕੀਤੀ ਗਈ ਹੈ, ਤਾਂ ਆਪਣੇ ਕੋਲ ਆਇਆ ਸੀ। ਆਪਾਂ ਫਸਟ ਏਡ ਦੇ ਕੇ ਉਹਨੂੰ ਐਮ ਐਲ ਆਰ ਲਈ ਅੱਗੇ ਕੋਟਕਪੂਰੇ ਰੈਫਰ ਕੀਤਾ ਹੈ।
ਜੀ, ਕਿੰਨੀ ਉਮਰ ਕਿੰਨੀ ਹੈ ਜੀ ਬੱਚੇ ਦੀ?
ਸੱਤ ਸਾਲ।
ਕਿਹੜੇ ਪਿੰਡੋਂ ਆਏ?
ਨਾਮ ਹੈਗਾ ਬਲਜੋਤ, ਬਾਈ ਜੋਤ ਸਿੰਘ।
ਬਾਈ ਜੋਤ ਸਿੰਘ, ਬੈਬਲਪੁਰ।
ਹਾਂਜੀ, ਬਹਿਬਲ ਖੁਰਦ ਤੋਂ। ਹਾਂਜੀ।